ਮੁਰਦਾਬਾਦ! ਖਾਣ ਵਾਲੇ ਮੁਰਦਾਬਾਦ!
ਅੱਜ ਤੋਂ ਕੋਈ 30 ਸਾਲ ਪਹਿਲਾਂ ਪੁਰਾਣਾ ਕਬਜ਼ਾ ਕੀਤਾ ਹੋਇਆ ਪੰਚਾਇਤੀ ਪੈਲੀ ਤੇ ਸਾਡੇ ਪਿੰਡ ਦੇ ਜਿਹੜੇ ਬੰਦੇ ਆ, ਇਹਨਾਂ ਨੂੰ ਚਾਰ ਪੰਜ ਵਾਰੀ ਅਸੀਂ ਕੇਸ ਜਿੱਤ ਚੁੱਕੇ ਆ। ਇਹਨਾਂ ਨੂੰ ਮੰਤਰੀਆਂ ਤੇ ਸੰਤਰੀਆਂ ਦੀ, ਜਿੱਦਾਂ ਕਹਿੰਦੇ ਹੁੰਦੇ ਵੀ ਸ਼ਹਿ ਵਾ।
ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ! ਪੰਚਾਇਤੀ ਪੈਲੀ ਤੇ ਕਬਜ਼ਾ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ!
ਅੱਜ ਤੋਂ ਕੋਈ 30 ਸਾਲ ਪਹਿਲਾਂ ਪੁਰਾਣਾ ਕਬਜ਼ਾ ਕੀਤਾ ਹੋਇਆ ਪੰਚਾਇਤੀ ਪੈਲੀ ਤੇ ਸਾਡੇ ਪਿੰਡ ਦੇ ਜਿਹੜੇ ਬੰਦੇ ਆ, ਇਹਨਾਂ ਨੂੰ ਚਾਰ ਪੰਜ ਵਾਰੀ ਅਸੀਂ ਕੇਸ ਜਿੱਤ ਚੁੱਕੇ ਆ। ਇਹਨਾਂ ਨੂੰ ਮੰਤਰੀਆਂ ਤੇ ਸੰਤਰੀਆਂ ਦੀ, ਜਿੱਦਾਂ ਕਹਿੰਦੇ ਹੁੰਦੇ ਵੀ ਸ਼ਹਿ ਵਾ, ਉਹਨਾਂ ਦੀ ਸ਼ਹਿ ਤੇ ਸਾਨੂੰ ਹਰੇਕ ਵਾਰੀ ਕਬਜ਼ਾ ਨਹੀਂ ਮਿਲਦਾ। ਅਸੀਂ ਹਰੇਕ ਵਾਰੀ ਖੱਜਲ ਖਰਾਬ ਹੋ ਕੇ ਬਹਿ ਜਾਂਦੇ ਆ ਜੀ। ਕੱਲ੍ਹ ਫੇਰ ਤਹਿਸੀਲਦਾਰ ਸਾਹਿਬ, BDO ਸਾਹਿਬ, ਆਪਣੇ ਕਾਨੂੰਗੋ ਸਾਹਿਬ ਸਾਰੇ ਆਏ ਸੀਗੇ। ਉਹਨਾਂ ਨੇ ਵਿੱਚੋਂ ਜੀ ਸਾਡੇ ਪੇਪਰਾਂ ਦੇ ਵਿੱਚੋਂ ਥੋੜ੍ਹਾ ਜਿਹਾ ਕਹਿੰਦੇ ਜੀ ਆਹ ਕਰਾਉਣਾ ਭੁੱਲ ਗਿਆ, ਤੁਸੀਂ ਕਰਵਾਓ। ਅਸੀਂ ਨਾਲ ਹੀ ਸ਼ਹਿਰ ਗਏ ਜੀ, ਨਾਲ ਹੀ ਸ਼ਾਮ 8 ਵਜੇ ਤੱਕ ਸਾਰਾ ਕੁਝ ਕਰਵਾਇਆ ਜੀ। ਕਰਵਾਉਣ ਤੋਂ ਉਪਰੰਤ ਉਹ ਸਾਨੂੰ ਕੱਲ੍ਹ ਵੀ ਭਰੋਸਾ ਦੇ ਕੇ ਗਏ ਸੀ ਵੀ ਅਸੀਂ ਜਿਹੜਾ ਵਾ ਕੱਲ੍ਹ 20 ਤਰੀਕ ਨੂੰ ਤੁਹਾਨੂੰ ਦੁਬਾਰਾ ਇਹ ਕਬਜ਼ਾ ਦਵਾਇਆ ਜਾਊਗਾ। ਬਿਲਕੁਲ ਪੱਕਾ ਭਰੋਸਾ ਦੇ ਕੇ ਗਏ। SSO ਸਾਹਿਬ ਉੱਥੇ ਸੀਗੇ, ਸਾਰੀ ਨਗਰ ਸਾਰਾ ਮੇਰਾ ਉੱਥੇ ਸੀ ਜੀ। ਇਹਨਾਂ ਨੇ ਕੋਈ ਸਾਡੀ ਅੱਜ ਸਵੇਰ ਦੀ ਸੁਣਵਾਈ ਨਹੀਂ ਕੀਤੀ। ਸਵੇਰ ਦਾ ਫੇਰ ਸਾਨੂੰ ਕੁੱਤਿਆਂ ਵਾਂਗੂ ਇੱਦਾਂ ਭਜਾਇਆ ਇਹਨਾਂ ਨੇ ਸ਼ਹਿਰ ਦੇ ਵਿੱਚ, ਕਦੀ ਕਦੇ, ਕਦੀ ਕਦੇ, ਕਦੇ ਕਦੇ, ਕਦੇ ਦਫ਼ਤਰ, ਕੋਈ ਦਫ਼ਤਰ ਨਹੀਂ ਛੱਡਿਆ। ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ ਜੀ। ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹਨਾਂ ਦੇ ਪਿੱਛੇ ਮੰਤਰੀ ਆ, ਜਿਹੜੇ ਜਿਹੜੇ ਮੰਤਰੀ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਨਾਲੇ ਮੰਤਰੀਆਂ ਨੂੰ ਵੀ ਪਤਾ ਹੀ ਆ ਅਸੀਂ ਪਿੱਛੇ ਇਹਨਾਂ ਦੇ ਖੜ੍ਹੇ ਆ।
ਕਿੰਨੇ ਸਾਲਾਂ ਤੋਂ ਤੁਹਾਡੀ ਪੰਚਾਇਤ ਦੀ ਜ਼ਮੀਨ ਤੇ ਨਾਜਾਇਜ਼ ਕਬਜ਼ਾ?
ਇਹ ਘੱਟ ਤੋਂ ਘੱਟ 30 ਸਾਲ ਹੋ ਗਿਆ ਜੀ।
ਕਿੰਨੀ ਪੈਲੀ ਹੈ ਇਹ?
ਇਹ ਪੈਲੀ ਰਕਬਾ ਸਾਡਾ ਜੀ 82 ਕਨਾਲਾਂ ਆ, 10 ਕਿੱਲੇ 2 ਕਨਾਲ 7 ਮਰਲੇ ਆ।
ਇਸ ਨੂੰ ਜਦੋਂ ਇਹ ਸਰਪੰਚ, ਤੁਸੀਂ ਕਦੋਂ ਸਰਪੰਚ ਬਣੇ ਆ?
ਮੈਂ ਜੀ ਐਤਕੀਂ ਇਲੈਕਸ਼ਨ 'ਚ ਬਣੇ ਨਵੇਂ ਸਰਪੰਚ।
ਪਹਿਲਾਂ 9 ਤੋਂ
ਇਹ ਅਨੁਸੂਚਿਤ ਜਾਤੀਆਂ ਦੀ ਪੰਚਾਇਤ ਹੈ?
ਹਾਂਜੀ, ਬਿਲਕੁਲ ਜੀ। ਇਹ
2018 ਦੇ ਕੇਸ ਜਿੱਤੇ ਸੀ।
ਤੇ ਉਸ ਤੋਂ ਬਾਅਦ ਤੁਸੀਂ ਕੋਈ ਚਾਰਾਜੋਈ ਕੀਤੀ ਹੈ ਕਿਸੇ ਅਦਾਲਤ ਵਿੱਚ?
ਹਾਂਜੀ, ਅਸੀਂ ਅਦਾਲਤਾਂ, ਬਹੁਤ ਅਦਾਲਤਾਂ ਆਏ, ਚੰਡੀਗੜ੍ਹ ਤੇ ਕੇਸ ਲੜਿਆ ਸੀ। ਅੱਛਾ। ਚੰਡੀਗੜ੍ਹੋਂ ਆਏ, ਕੇਸ ਜਿੱਤ ਕੇ ਫਿਰ ਆਏ ਵਾਪਸ ਜੀ।
ਡਾਇਰੈਕਟਰ ਸਾਹਿਬ ਕੋਲ ਵੀ ਜਿੱਤ ਲਿਆ ਸੀ 9-13 ਚ।
ਤੇ ਹੁਣ ਤੁਸੀਂ ਕੀ ਦੇਖਦੇ ਹੋ, ਇਹ ਕਬਜ਼ਾ ਲੈਣ ਚ ਮੁਸ਼ਕਲ ਕਿੱਥੇ ਆ?
ਇਹ ਮੁਸ਼ਕਲ ਇੱਥੇ ਆ ਜੀ, ਜਿਹੜੀਆਂ ਸਰਕਾਰਾਂ ਵਾ, ਇਹ ਸਾਡੀ ਸੁਣਵਾਈ ਨਹੀਂ ਹੋਣ ਦਿੰਦੀਆਂ। ਜੋ ਅਫਸਰ ਆ ਉਹਨਾਂ ਦੇ ਥੱਲੇ ਆ ਜੀ, ਆਪੋ ਆਪਣੇ ਪੈਸਾ ਧੇਲਾ ਖਾਂਦੇ ਆ, ਖੁੱਲ੍ਹੇ ਗੱਫੇ ਦੇਈ ਜਾਂਦੇ ਉਹ, ਕਿਉਂਕਿ ਸਾਡੀ ਪੰਚਾਇਤੀ ਪੈਲੀ ਦੀ ਆਮਦਨੀ ਉਹ ਜਿਹੜੀ ਹੈਗੀ ਆ ਅਫਸਰਾਂ ਤਾਈਂ ਪਹੁੰਚਾ ਦਿੰਦੇ ਆ ਤੇ ਸਾਡੀ ਅਫਸਰ ਕੋਈ ਸੁਣਵਾਈ ਨਹੀਂ ਕਰਦਾ ਜੀ।
ਉਹ ਪੈਸੇ ਲੈ ਲੈਂਦੇ ਆ। 4 ਕਿੱਲੇ ਸਾਡੇ ਗਰੀਬਾਂ ਦੇ ਵੀ ਕੋਠੇ ਕੇ ਚੜ੍ਹਦੀ, ਉਹ ਵੀ ਦੱਬੀ ਫਿਰਦੇ ਇਹ।
ਕਿਹੜੀ, ਜਿਹੜੀ SC ਦੀ ਕੋਟੇ ਦੀ ਆ?
SC ਕੋਟੇ ਦੀ ਆ ਜੀ।
ਹੁਣ ਤੁਸੀਂ ਕੀ ਤੇ ਫੈਸਲਾ ਕੀਤਾ ਹੈ?
ਅਸੀਂ ਫੈਸਲਾ ਉਹਨਾਂ ਚਿਰ ਜੀ ਧਰਨੇ ਨਹੀਂ ਚੱਕ, ਬਿਲਕੁਲ ਧਰਨੇ ਲਾਵਾਂਗੇ ਅਸੀਂ, ਜਿੱਥੋਂ ਤੱਕ ਸਾਡੇ ਕੋਲ ਪਹੁੰਚ ਆਏ ਪਹੁੰਚਾਂਗੇ, ਬਿਲਕੁਲ ਨਹੀਂ ਹਟਣਾ ਜਿੰਨਾ ਚਿਰ ਸਾਨੂੰ ਕਬਜ਼ਾ ਨਹੀਂ ਮਿਲਦਾ।
ਅੱਜ ਗਿੱਲੜਾ ਧਰਨਾ ਲਾਇਆ ਜੀ, ਕੱਲ੍ਹ ਨੂੰ ਜੀ।
ਸ਼ਾਹਕੋਟ ਲਾਵਾਂਗੇ
ਕੱਲ੍ਹ ਨੂੰ ਐਸਡੀਐਮ, ਬੀਡੀਓ ਦੇ ਸਾਰੇ ਅਸੀਂ ਧਰਨਾ ਲਾਵਾਂਗੇ ਜੀ।
ਹੁਣ ਦੇਖੋ, ਭਾਰਤਮਾਲਾ ਦੇ ਤਹਿਤ ਜ਼ਮੀਨ ਲੈਣੀ ਆ ਸਰਕਾਰ ਨੇ, ਵੱਡੇ ਜਿਹੜੇ ਭੂਮੀ ਜਿਹੜੇ ਵੱਡੇ ਹੈਗੀਆਂ, ਵੱਡੀਆਂ ਕੰਪਨੀਆਂ ਜਿਹੜੀਆਂ ਹੈਗੀਆਂ, ਕਾਰਪੋਰੇਟ ਹੈਗਾ, ਉਹਨੂੰ ਦੇਣੀ ਆ। ਇਸ ਕਰਕੇ ਉੱਥੇ ਤਾਂ ਪੁਲਿਸ ਵੀ ਚੜ੍ਹਦੀ ਹੈ, ਡਾਂਗ ਵੀ ਵਾਹੁੰਦੀ ਹੈ, ਠੀਕ ਹੈ ਕਿ ਨਹੀਂ, ਉਹਨਾਂ ਲੋਕਾਂ ਦੇ ਉੱਤੇ। ਪਰ ਦੂਸਰੇ ਪਾਸੇ ਆ ਹੁਣ ਪਿਛਲੇ ਦਿਨਾਂ ਦੇ ਵਿੱਚ ਲੈਂਡ ਪੂਲਿੰਗ ਦੇ ਤਹਿਤ ਜ਼ਮੀਨ ਲੈਣੀ ਸੀ, ਉਹ ਇਕੱਲਾ ਕਿਸਾਨਾਂ ਦੀ ਜ਼ਮੀਨ ਨਹੀਂ ਸੀਗੀ, ਉਹਦੇ ਵਿੱਚ ਮਜ਼ਦੂਰਾਂ ਦੀ ਵੀ ਜ਼ਮੀਨ ਸੀਗੀ, ਕਿਉਂਕਿ ਜਿਹੜੀਆਂ ਪੰਚਾਇਤਾਂ ਦੀਆਂ ਇਦਾਂ ਦੀਆਂ ਜ਼ਮੀਨਾਂ ਸੀਗੀਆਂ, ਇਹ ਵੀ ਜਾਣੀਆਂ ਸੀ। ਇਸ ਕਰਕੇ ਜਦੋਂ ਤੁਸੀਂ ਕੋਈ ਆਪਣਾ ਹੱਕ ਮੰਗਣਾ ਆ, ਉਦੋਂ ਫਿਰ ਉਹ ਪ੍ਰਸ਼ਾਸਨ ਵੀ, ਪੁਲਿਸ ਵੀ ਸੁੱਤੀ ਹੁੰਦੀ ਹੈ ਤੇ ਸਾਰਾ ਪ੍ਰਸ਼ਾਸਨ ਵੀ ਇਸ ਕਰਕੇ ਬੜੀ ਹਾਸੋਹੀਣੀ ਗੱਲ ਆ ਕਿ ਪੰਚਾਇਤ ਨੇ ਆਪਣੀ ਮਾਲਕੀ ਵਾਲੀ ਜ਼ਮੀਨ ਦਾ ਆਪਣਾ ਹੱਕ ਲੈਣ ਲਈ ਅਦਾਲਤਾਂ ਦੇ ਧੱਕੇ ਖਾਦੇ।
ਸਾਰੇ ਸੁੱਤੇ ਹੋਏ।
ਉਹਦੇ ਕਰਕੇ ਜਿਹੜਾ ਆ ਇਹ ਜਿਹੜਾ ਕਾਨੂੰਨ ਨੇ ਉਹਨਾਂ ਦੇ ਹੱਕ ਦੇ ਵਿੱਚ ਇਹ ਪਾਸ ਕੀਤਾ, ਠੀਕ ਹੈ ਕਿ ਨਾ? ਤੇ ਅੱਜ ਜਿਹੜਾ ਆ ਪ੍ਰਸ਼ਾਸਨ ਜਿਹੜਾ ਖਾਮੋਸ਼ ਬੈਠਾ ਆ। ਹੁਣ ਇਸ ਕਰਕੇ ਦੇਖੋ, ਇਹਦਾ ਰਾਸਤਾ ਤੇ ਇੱਕੋ ਹੀ ਆ, ਤੁਸੀਂ ਲੜੋ। ਲੜਨ ਤੋਂ ਬਗੈਰ ਕੁਝ ਹੋਇਆ ਨਹੀਂ। ਇਹ ਤੁਹਾਡਾ ਮਸਲਾ ਨਹੀਂ ਹੈਗਾ। ਆ ਸਾਰੇ ਪਿੰਡਾਂ 'ਚ ਦੇਖ ਲਓ, ਜਿੱਥੇ ਐਸਸੀ ਸਰਪੰਚ ਆ, ਸਾਰੇ ਪਿੰਡਾਂ 'ਚ ਜ਼ਮੀਨਾਂ ਜਿਹੜੀਆਂ ਆ ਉਹ ਦੱਬੀਆਂ ਹੋਈਆਂ ਆ। ਹੁਣ ਜੇ ਲੋਕਾਂ ਨੇ ਪਲਾਟ ਲੈਣੇ ਆ, ਜੇ ਗਰੀਬ ਕਿਸਾਨ, ਛੋਟਾ ਕਿਸਾਨ ਆ ਜਿਹੜਾ, ਉਹਨੇ ਕੋਈ ਮਾੜੀ ਮੋਟੀ ਠੇਕੇ ਤੇ ਲੈ ਕੇ ਵਾਹੁਣੀ ਆ, ਮਜ਼ਦੂਰਾਂ ਨੇ ਆਪਣੀ ਤੀਜੇ ਹਿੱਸੇ ਦੀ ਜ਼ਮੀਨ ਲੈਣੀ ਹੈ, ਪੰਚਾਇਤਾਂ ਕੋਲ ਹੋਊਗਾ ਤਾਂ ਪੰਚਾਇਤਾਂ ਦੇਣਗੀਆਂ। ਹੁਣ ਤੁਸੀਂ ਸਾਰੇ ਇੱਕ ਦੇਖ ਲਓ ਕਿ ਇਹ ਜਦੋਂ ਦੀ ਨਵੀਂ ਸਰਕਾਰ, ਪਿਛਲੀਆਂ ਸਰਕਾਰਾਂ, ਮੈਂ ਇਹ ਨਹੀਂ ਕਹਿੰਦਾ, ਪਿਛਲੀਆਂ ਸਰਕਾਰਾਂ ਦਾ ਵੀ ਇਹੀ ਹਾਲ ਸੀਗਾ, ਤੇ ਨਵੇਂ ਦਾ ਕੀ ਵੱਖਰਾ ਹੈਗਾ ਆ?
ਨਹੀਂ, ਨਵੀਂ ਸਰਕਾਰ ਸਾਡੇ ਨਾਲ ਆ।
ਮੈਂ ਤੁਹਾਨੂੰ ਦੱਸਦਾ, ਨਹੀਂ, ਮੈਂ ਤੁਹਾਨੂੰ, ਸੁਣੋ ਮੇਰੀ ਗੱਲ, ਤੁਹਾਡੀ ਸਰਕਾਰ ਨਾਲ ਆ ਤੇ ਫਿਰ ਸਰਕਾਰ ਨੂੰ ਇਹ ਚਾਹੀਦਾ ਸੀਗਾ, ਹੁਣ ਮੈਂ ਕਿਸੇ ਪਾਰਟੀ ਦੀ ਨਹੀਂ ਗੱਲ ਕਰ ਰਿਹਾ, ਸਰਕਾਰ ਨੂੰ ਇਹ ਚਾਹੀਦਾ ਸੀਗਾ ਕਿ ਹੁਣ ਤੱਕ ਐਸਡੀਐਮ ਨੂੰ ਇੱਥੇ ਖੜਾ ਕੀਤਾ ਹੁੰਦਾ, ਚਾਹੀਦਾ ਸੀ ਇੱਥੇ ਤਹਿਸੀਲਦਾਰ ਨੂੰ ਖੜਾ ਕੀਤਾ ਹੁੰਦਾ, ਪਰ ਅੱਜ ਤੱਕ ਉਹਨਾਂ ਨੇ ਕਿਉਂ ਨਹੀਂ ਖੜਾ ਕੀਤਾ? ਇੱਕ ਚਿੱਠੀ ਆਂਦੀ ਹੈ, ਜਦੋਂ ਉਹਨੇ ਆਰਡਰ ਹੀ ਕਰ ਦਿੱਤੇ ਤੇ ਉਹਨਾਂ ਨੂੰ ਪ੍ਰਬੰਧ, ਜੇ ਫਸਲ ਸੀਗੀ ਤੇ ਫਸਲ ਦਾ ਜਦੋਂ ਉਹਨੇ ਆਰਡਰ ਕੀਤਾ ਸੀਗਾ, ਉਦੋਂ ਵੀ ਤਾਂ ਪਤਾ ਸੀ ਵੀ ਇਹਨਾਂ ਮਹੀਨਿਆਂ ਤੋਂ ਉੱਥੇ ਫਸਲ ਖੜੀ ਹੋਊਗੀ। ਉਹਨਾਂ ਨੂੰ ਸਭ ਕੁਝ ਪਤਾ ਆ। ਇਹ ਇੱਕ ਗੱਠਜੋੜ ਆ ਉਹਨਾਂ ਲੋਕਾਂ ਦਾ, ਜਿਹੜੇ ਲੋਕ ਗਰੀਬਾਂ ਨੂੰ ਜਾਂ ਜਿਹੜੇ ਲੋਕ ਆਪਣਾ ਹੱਕ ਮੰਗਦੇ ਆ, ਉਹਨਾਂ ਨੂੰ ਆਪਣਾ ਹੱਕ ਨਹੀਂ ਦਿੰਦੇ। ਹੁਣ ਪੰਚਾਇਤ ਆ, ਤੁਸੀਂ ਕੱਲ ਨੂੰ ਇਹ ਕਹਿਣਾ ਆ ਵੀ ਪੰਚਾਇਤ ਤਾਂ ਬਣੀ ਨੂੰ ਬਹੁਤ ਚਿਰ ਹੋ ਗਿਆ, ਹੁਣ ਤਾਂ ਆਪਣਾ ਸਰਪੰਚ ਬਣਿਆ ਸੀਗਾ, ਇਹਨੇ ਕੀ ਕਰ ਲਿਆ? ਸਰਪੰਚ ਨੇ ਕਿੱਥੋਂ ਕਰਨਾ ਜਦੋਂ ਆਮਦਨ ਹੋਣੀ ਆ? ਪਰ ਹੁਣ ਤੁਸੀਂ ਦੇਖ ਲਓ, ਗ੍ਰਾਂਟਾਂ ਦੇ ਸਵਾਲ ਤੇ ਦੇਖੋ, ਅੱਜ ਤੇ ਪੰਚਾਇਤ ਵਾਲੇ ਬੈਠੇ ਹੋਣੇ ਆ, 15ਵੇਂ ਵਿੱਤ ਕਮਿਸ਼ਨ ਦੇ ਤਹਿਤ ਥੋੜੇ ਜਿਹੇ ਪੈਸੇ ਮਿਲੇ ਆ ਪੰਚਾਇਤ ਨੂੰ, ਠੀਕ ਹੈ ਨਾ? ਜਾਂ ਮਨਰੇਗਾ ਉਦਾਂ ਹੀ ਬੰਦ ਕਰ ਦਿੱਤਾ ਜਿਹੜਾ ਪੈਸਾ ਹੁੰਦਾ ਸੀਗਾ। ਹੁਣ ਕਹਿੰਦੇ ਪਹਿਲਾਂ ਮਨਰੇਗਾ ਤੁਸੀਂ ਆਪਣੀ ਜੇਬ ਚੋਂ ਖਰਚੋ। ਹੁਣ ਸਰਪੰਚ ਕਿਹੜੀ ਜੇਬ ਚੋਂ ਖਰਚ ਲਵੇ? ਮੈਂਬਰ ਪੰਚਾਇਤ ਕਿਹੜੀ ਜੇਬ ਚੋਂ ਖਰਚ ਲਵੇ, ਜਦੋਂ ਪੈਸਾ ਆ ਹੀ ਨਹੀਂ ਰਿਹਾ?
ਪੰਜਾਬ ਸਰਕਾਰ ਨੇ ਕੋਈ ਪੈਸਾ ਨਹੀਂ ਜਾਰੀ ਕੀਤਾ। ਕਿੰਨੇ ਸਾਲ ਹੋ ਗਏ ਸਰਕਾਰ ਨੂੰ ਬਣੇ ਨੂੰ ਵੀ ਕਈ ਸਾਲ ਹੋ ਗਏ। ਇਸ ਕਰਕੇ ਦੇਖੋ, ਇਹ ਗੱਲ ਤੁਹਾਡੀ, ਮੈਂ ਇਸ ਕਰਕੇ ਮੇਰੀ ਇਹ ਚਿੰਤਾ ਹੈ ਤੁਹਾਡੇ ਨਾਲ, ਪਰ ਇਹਦੇ ਲਈ ਲੜਨਾ ਪੈਣਾ ਆ। ਹੁਣ ਤੁਸੀਂ ਬਈ ਬੈਠੇ ਰਹੋਗੇ ਤੇ ਪ੍ਰਸ਼ਾਸਨ ਵੀ ਆ ਜਾਊਗਾ। ਇਸੇ ਕਰਕੇ ਮੈਂ ਤਾਂ ਪਹਿਲੇ ਡੀਐਸਪੀ ਨੂੰ ਪੁੱਛਿਆ ਵੀ ਭਾਈ, ਇਹ ਕਹਿੰਦੇ ਅਸੀਂ ਇਹਨਾਂ ਨੂੰ ਸਿਕਿਉਰਿਟੀ ਦੇਣੀ ਆ, ਸਾਨੂੰ ਸਿਕਿਉਰਿਟੀ ਨਹੀਂ ਦੇਣੀ, ਤੁਸੀਂ ਘੱਟੋ ਘੱਟ ਤੁਹਾਡੀ ਇਹ ਵੀ ਜ਼ਿੰਮੇਵਾਰੀ ਹੈ। ਕੱਲ੍ਹ ਨੂੰ ਲੋਕ ਬੈਠੇ ਆ, ਤੁਸੀਂ ਕਹਿੰਦੇ ਤੁਹਾਡੇ ਤੇ ਪਰਚਾ ਹੋ ਜਾਣਾ, ਕਹਿਣਾ ਇਹਨਾਂ ਨੇ ਰਾਹ ਰੋਕਿਆ ਹੋਇਆ ਜੀ, ਸਾਡੇ ਤੇ ਪਰਚਾ ਹੋ ਜਾਣਾ ਆ। ਪਰ ਦੂਸਰੇ ਪਾਸੇ ਜਿਨ੍ਹਾਂ ਨੇ ਜ਼ਮੀਨ ਰੋਕੀ ਪਈ ਆ, ਉਹਨਾਂ ਦੇ ਖਿਲਾਫ ਕੋਈ
ਉਹਨਾਂ ਤੇ ਹੋਣਾ ਹੀ ਨਹੀਂ। ਲੱਖਾਂ ਰੁਪਈਆ ਵਾ, ਲੱਖਾਂ ਕਰੋੜਾਂ ਰੁਪਈਆ ਦੇ ਦਿੱਤਾ ਹੁਣ ਅੰਦਰੋਂ।
ਹਿੰਮਤ ਆ, ਅਸੀਂ ਆਪਣੀ ਜਥੇਬੰਦੀ ਵੱਲੋਂ ਤੁਹਾਡੀ ਸਪੋਰਟ ਕਰਾਂਗੇ। ਸਾਡੇ ਇਲਾਕੇ ਦੇ ਵਿੱਚ ਐਸਸੀ ਸਰਪੰਚਾਂ ਦੇ ਇੱਕ ਕਮੇਟੀ ਵੀ ਬਣੀ ਹੋਈ ਆ ਸਰਪੰਚਾਂ ਦੀ।
ਉਹਨਾਂ ਲੱਖਾਂ ਰੁਪਈਆ ਵਾ
ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਉਹ ਜਿਹੜੀ ਹੈ ਉਹ ਸਾਰੇ ਸਰਪੰਚ ਤੁਹਾਡੀ ਹਮਾਇਤ 'ਚ। ਮੈਂ ਤੁਹਾਨੂੰ ਇੱਕ ਵਿਸ਼ਵਾਸ, ਸਾਡੇ ਕੋਲ ਵੀ ਪੰਚਾਇਤ ਹੈ ਊਦੋਵਾਲ ਦੀ, ਅਸੀਂ ਵੀ ਚਲਾਉਂਦੇ ਆ ਪੰਚਾਇਤ। ਸਾਡੇ ਆਪਣੀ ਪੰਚਾਇਤ ਦੇ 70 ਕਿੱਲੇ ਦੱਬੇ ਪਏ ਆ, ਅਸੀਂ ਵੀ ਲੜ ਰਹੇ ਆ। ਲੋਹਗੜ੍ਹ ਦੀ ਪੰਚਾਇਤ ਦੀ ਜ਼ਮੀਨ ਹੈਗੀ ਆ, ਆਦਰਾਮਾਨ ਦੀ ਪੰਚਾਇਤ ਦੀ ਜ਼ਮੀਨ ਹੈਗੀ ਆ। ਕਿਹੜਾ ਪੰਚਾਇਤ ਇਦਾਂ ਦੀ ਨਹੀਂ ਹੈਗੀ ਜਿਹਦੀ ਜ਼ਮੀਨ ਨਹੀਂ ਹੈਗੀ? ਪਰ ਇਹ ਅੱਜ ਤੱਕ ਇਹ ਨਹੀਂ ਚਾਹੁੰਦੇ ਕਿ ਇਹ ਜਿਹੜੀ ਜ਼ਮੀਨ ਹੈ ਲੋਕਾਂ ਕੋਲ ਆਵੇ। ਔਰ ਕਿਉਂਕਿ ਇਸ ਕਰਕੇ ਇਹ ਤੁਹਾਨੂੰ ਥੋੜਾ ਲੜਨਾ ਪੈਣਾ ਆ। ਤੁਹਾਡੀ ਫਿਰ ਬਹੁਤ ਬਹਾਦਰੀ ਆ, ਤੁਸੀਂ ਹਿੰਮਤ ਕੀਤੀ, ਇਹੀ ਰਾਸਤਾ ਆ, ਹੋਰ ਕੋਈ ਰਾਸਤਾ ਨਹੀਂ। ਜਿੰਨੀਆਂ ਮਰਜ਼ੀ ਬੇਨਤੀਆਂ ਕਰ ਲਓ, ਜਿੰਨੀਆਂ ਮਰਜ਼ੀ ਤੁਸੀਂ ਦਰਖਾਸਤਾਂ ਲਿਖ ਲਓ, ਇਹਨਾਂ ਨੇ ਨਹੀਂ ਸੁਣਨਾ। ਪਰ ਜਦੋਂ ਲੋਕ ਸੜਕਾਂ ਤੇ ਉਤਰਦੇ ਆ, ਫਿਰ ਹੀ ਉਹਨਾਂ ਦੀ ਗੱਲ ਸੁਣੀ ਜਾਂਦੀ ਹੈ। ਅਸੀਂ ਤੁਹਾਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਆ ਭਰਾ, ਅਸੀਂ ਤੁਹਾਡੇ ਨਾਲ ਪਹਿਲੇ ਵੀ ਸੀਗੇ, ਹੁਣ ਵੀ ਹੈ। ਤੁਸੀਂ ਲੜੋ, ਅਸੀਂ ਇਹਦੇ ਵਿੱਚ ਤੁਹਾਡੀ ਮਦਦ ਕਰਾਂਗੇ। ਚੰਗੀ ਗੱਲ ਆ ਕਿ ਜਿੰਨੇ ਕੁ ਤੁਹਾਡੇ ਲੋਕ ਹਿੰਮਤ ਕਰਦੇ ਆ, ਓਨੇ ਕੁ ਤੁਸੀਂ ਲੜਾਈ ਨੂੰ ਅੱਗੇ ਤੱਕ ਲੈ ਕੇ ਜਾਓ। ਇਸ ਕਰਕੇ ਦੇਖੋ ਹੁਣ ਕੀ ਕਹਿੰਦੇ ਅਫਸਰ। ਇਸ ਕਰਕੇ ਬੈਠੋ, ਇਹ ਠੀਕ ਹੈ, ਬਾਰਿਸ਼ ਹੋਈ ਪਈ ਹੈ, ਬੈਠਣ ਦਾ ਥੋੜੀ ਸਮੱਸਿਆ ਵੀ ਹੈਗੀ ਆ। ਜਿੱਥੇ ਜਿੱਥੇ ਬੈਠੇ ਆ, ਪਰ ਮੋਰਚਾ ਲਾ ਕੇ ਰੱਖੋ। ਕੋਈ ਘੱਟੋ ਘੱਟ ਕੋਈ ਤਾਂ ਆਵੇ ਨਾ ਪੁੱਛਣ ਆਪਾਂ ਨੂੰ, ਬਈ ਭਾਈ ਤੁਸੀਂ ਰਾਹ ਬੰਦ ਕਿਉਂ ਕੀਤਾ ਹੋਇਆ? ਤੁਸੀਂ ਫੇਰ ਹੀ ਉਹਨੂੰ ਦੱਸੋਗੇ ਨਾ, ਤੁਸੀਂ ਰੋਗੇ ਤਾਂ ਤੁਹਾਡੀ ਗੱਲ ਸੁਣਨੀ, ਨਹੀਂ ਤਾਂ ਕਿਸੇ ਨੇ ਨਹੀਂ ਸੁਣਨੀ। ਇਸ ਕਰਕੇ ਤੁਹਾਡੇ ਨਾਲ ਅਸੀਂ ਪੰਚਾਇਤ ਦੇ ਨਾਲ ਆ, ਬੇਲੜਾ ਦੇ ਲੋਕਾਂ ਦੇ ਨਾਲ ਆ, ਔਰ ਅਸੀਂ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਜੇ ਤੁਸੀਂ ਡਟੇ ਰਹੇ ਤੇ ਕੱਲ ਨੂੰ 10-12 ਸਰਪੰਚ ਹੋਰ ਤੁਹਾਡੀ ਹਮਾਇਤ 'ਚ ਵੀ ਲਿਆਵਾਂਗੇ। ਔਰ ਉਹ ਇਕੱਲੇ ਹੀ ਨਹੀਂ ਆਣਗੇ, ਕੋਸ਼ਿਸ਼ ਕਰਾਂਗੇ ਉਹ ਆਪਣੇ ਪਿੰਡ ਦੇ ਲੋਕਾਂ ਨੂੰ ਵੀ ਨਾਲ ਲੈ ਕੇ ਆਉਣ। ਇਸ ਦੇ ਨਾਲ ਮੈਂ ਫਿਰ ਇੱਕ ਵਾਰ ਵਿਸ਼ਵਾਸ ਦਿਵਾਉਂਦਾ, ਅਸੀਂ ਤੁਹਾਡੇ ਨਾਲ ਆ, ਤੁਸੀਂ ਲੜਦੇ ਹੋ, ਇਹ ਬਹੁਤ ਬਹੁਤ ਵਧੀਆ ਗੱਲ ਹੈ ਤੁਹਾਡੀ।